ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾ ਰਹੇ ਹਾਂ ਜੀ ਪਿਛਲੇ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਯਾਤਰਾ ਕਰਨ ਜਲੰਧਰ ਦੇ ਵਿੱਚ ਪਿੰਡ ਤੱਲਣ 'ਚ ਸਥਿਤ ਗੁਰਦੁਆਰਾ, ਗੁਰਦੁਆਰਾ ਬਾਬਾ ਨਿਹਾਲ ਸਿੰਘ ਜੀ ਦਾ। ਤੇ ਚੱਲੇ ਹਾਂ ਜੀ ਅੱਜ ਉਸ ਸਥਾਨ ਤੇ ਦਰਸ਼ਨ ਕਰਨ ਤੇ ਆਪ ਜੀ ਨੂੰ ਵੀ ਕਰਾਵਾਂਗੇ ਦਰਸ਼ਨ। ਜੇ ਆਪ ਜੀ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਲੱਗੇ ਬੈਲ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀ ਅਗਲੀਆਂ ਸਾਰੀਆਂ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਤੱਕ ਮਿਲਦੀ ਰਹੇ। ਸੋ ਆਪ ਜੀ ਨੂੰ ਦਿਖਾਉਂਦੇ ਹਾਂ ਹੁਣ ਮੇਰੇ ਪਿੱਛੇ ਸਾਡੇ ਮਹੱਲੇ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਂਝਾ ਸਾਹਿਬ, ਤੇ ਅਸੀਂ ਬੱਸ ਦੀ ਇੰਤਜ਼ਾਰ ਕਰ ਰਹੇ ਹਾਂ, ਦੇਖਦੇ ਹਾਂ ਕਿੰਨੀ ਦੇਰ ਤੱਕ ਆਉਂਦੀ ਹੈ ਸਾਡੀ ਬੱਸ ਤੇ ਫਿਰ ਚੱਲਦੇ ਹਾਂ ਬੱਸ 'ਚ ਤੇ ਬੱਸ 'ਚ ਕਰਾਂਗੇ ਪਹਿਲਾਂ ਅਰਦਾਸ, ਅਰਦਾਸ ਕਰਕੇ ਫਿਰ ਅੱਗੇ ਦੀ ਕਰਾਂਗੇ ਅਸੀਂ ਰਵਾਨਗੀ। ਸੋ ਮਿਲਦੇ ਹਾਂ ਆਪ ਜੀ ਨੂੰ ਹੁਣ ਆਪਣੀ ਬੱਸ ਦੇ ਵਿੱਚ ਤੇ ਪਹਿਲਾਂ ਦਿਖਾਉਂਦੇ ਹਾਂ ਆਪਣੇ ਮਹੱਲੇ ਦਾ ਗੁਰਦੁਆਰਾ ਸਾਹਿਬ, ਜਿੱਥੋਂ ਅਸੀਂ ਜਾਂਦੇ ਹਾਂ ਗੁਰਦੁਆਰਾ ਸਾਂਝਾ ਸਾਹਿਬ ਦੇ ਆਪ ਜੀ ਨੂੰ ਬਾਹਰੋਂ ਕਰਾਉਂਦੇ ਹਾਂ ਦਰਸ਼ਨ। ਇਹ ਵਾ ਜੀ ਗੁਰਦੁਆਰਾ ਸਾਂਝਾ ਸਾਹਿਬ, ਨਿਊ ਹਰਗੋਬਿੰਦ ਨਗਰ, ਲੁਧਿਆਣਾ, ਜਿਸ ਦੇ ਤੁਸੀਂ ਬਾਹਰੋਂ ਦੇਖ ਰਹੇ ਹੋ। ਇਹ ਖੜੀ ਹੈ ਜੀ ਸਾਡੀ ਬੱਸ ਆ ਗਈ ਹੈ। ਇਸੇ ਬੱਸ ਵਿੱਚ ਅੱਜ ਅਸੀਂ ਜਾਵਾਂਗੇ ਯਾਤਰਾ ਕਰਨ ਤੇ ਚੱਲੇ ਹਾਂ ਹੁਣ ਬੱਸ ਦੇ ਅੰਦਰ। ਸੋ ਹੁਣ ਅਸੀਂ ਚੱਲਣ ਲੱਗੇ ਹਾਂ ਜੀ, ਚੱਲਣ ਤੋਂ ਪਹਿਲਾਂ ਕਰਨ ਲੱਗੇ ਹਾਂ ਜੀ ਅਰਦਾਸ ਬੱਸ ਦੇ ਵਿੱਚ ਤੇ ਦਿਖਾਉਂਦੇ ਹਾਂ ਜੀ ਕਰਦੀ ਸੰਗਤ ਅਰਦਾਸ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਲਾਗੇ ਜਬ ਪ੍ਰਭ ਆਗੇ ਅਰਦਾਸ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲੇ ਆਪ ਜੀ ਦਾ ਪਵਿੱਤਰ ਨਾਮ ਜਪਿਆ, ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਰਦਾਸ ਹੋ ਗਈ ਹੈ, ਕਰ ਲਈ ਹੈ ਜੀ ਅਸੀਂ ਅਰਦਾਸ ਤੇ ਅਰਦਾਸ ਕਰਕੇ ਤੇ ਹੁਣ ਅਸੀਂ ਅੱਗੇ ਦੀ ਕਰ ਦਿੱਤੀ ਰਵਾਨਗੀ। ਲੁਧਿਆਣੇ ਤੋਂ ਚੱਲ ਪਏ ਹਾਂ ਤੇ ਲਾਣ ਲੱਗਿਆ ਜੈਕਾਰਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜੈਕਾਰਾ ਲੱਗ ਪਿਆ, ਲੱਗ ਗਿਆ ਤੇ ਚੱਲਿਆ ਜੀ ਅਸੀਂ ਹੁਣ ਜਲੰਧਰ ਨੂੰ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਪੰਜ ਜੈਕਾਰੇ ਲਗਾ ਦਿਓ।
ਜੈਕਾਰਾ ਗਜਾਵੇ ਨਿਹਾਲ ਹੋਵੇ, ਸਿੱਧਾ ਸਿੰਘ ਦੇ ਭਾਵ। ਸਤਿ ਸ਼੍ਰੀ ਅਕਾਲ। ਹੁਣ ਤੇ ਬੋਲਿਆ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਚਲੋ ਹੁਣ ਇੱਕ ਤੁਸੀਂ ਲਾ ਲਓ।
ਓਹੋ।
ਸਤਿ ਸ਼੍ਰੀ ਅਕਾਲ।
ਬਾਬਾ ਲੋ।
ਭਰਾਵਾ, ਅੱਜ ਤਾਂ ਹਵਾ ਲੱਗਦੀ ਹੈ।
ਸੋ ਅਸੀਂ ਹੁਣ ਚੱਲ ਪਏ ਹਾਂ ਜੀ ਜਲੰਧਰ ਵੱਲ ਨੂੰ ਤੇ ਆਪ ਜੀ ਨੂੰ ਦਿਖਾਉਂਦੇ ਹਾਂ ਜਿਹੜੀ ਜਿਹੜੀ ਸੰਗਤ ਅੱਜ ਸਾਡੇ ਨਾਲ ਬੱਸ ਦੇ ਵਿੱਚ ਜਾ ਰਹੀ ਹੈ। ਸੋ ਸੰਗਤ ਦੇ ਸਾਰਿਆਂ ਦੇ ਆਪ ਜੀ ਨੂੰ ਕਰਾਉਂਦੇ ਹਾਂ ਦਰਸ਼ਨ। ਸੋ ਦੇਖਦੇ ਰਹੋ ਸਾਡੀ ਵੀਡੀਓ। ਇਹ ਬੈਠੀ ਹੈ ਜਸਲੀਨ ਕੌਰ, ਇਹ ਸਾਡੇ ਭਾਜੀ ਅਮਰਜੀਤ ਭਾਜੀ ਬੱਸ ਚਲਾ ਰਹੇ ਨੇ। ਧੁੰਦ ਅੱਗੇ ਪੂਰੀ ਪਈ ਹੋਈ ਹੈ। ਚਲੋ।
ਬੱਸ ਦੇ ਵਿੱਚ ਹੋ ਰਿਹਾ ਚੌਪਈ ਸਾਹਿਬ ਦਾ ਪਾਠ।
ਉਪਜਾਇਓ, ਸੋਈ ਗੁਰੂ ਸਮਝਿਓ ਹਮਾਰਾ।
ਇੱਧਰ ਬੈਠਾ ਛੋਟਾ ਜਿਹਾ ਬਿਸਮਨ ਲੁੱਕ ਕੇ।
ਸਤਰਨ ਕੋ ਪਲ ਮੋ ਬਧ ਕੀਓ, ਭਲੇ ਬੁਰੇ ਕੀ ਪੀਰ ਪਛਾਨਤ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਸੁਖ ਪਾਏ ਸਾਧਨ ਕੇ ਸੁਖੀ। ਘਟ ਘਟ ਕੇ ਪਟ ਪਟ ਕੀ ਜਾਨੇ। ਆਪ ਆਪਣੀ ਬੁੱਧੀ ਉਚਾਰੇ।
ਉਠਾਈ।
ਜਾਣਤ ਵੇਦ ਭੇਦ ਅਰ ਆਲਮ। ਆਦ ਅਨੀਲ ਅਨਾਦ ਅਸੰਭਵ।
ਜਾ ਕੋ ਭੇਦ ਨ ਪਾਵਤ ਬੇਦਾ।
ਇਹ ਅੱਜ ਸਾਰੀ ਸੰਗਤ ਸਾਡੇ ਨਾਲ ਜਾ ਰਹੀ ਹੈ ਬੱਸ ਦੇ ਵਿੱਚ ਦਰਸ਼ਨ ਕਰਨ ਲਈ ਜਲੰਧਰ ਗੁਰਦੁਆਰਾ ਸਾਹਿਬ ਦੇ।
ਚੀਨਤ ਨੇ
ਤੇ ਬੱਸ 'ਚ ਪਾਠ ਕਰ ਰਹੇ ਹੈ, ਚੌਪਈ ਸਾਹਿਬ ਦਾ ਪਾਠ ਹੋ ਰਿਹਾ।
ਭਿੰਨ ਭਿੰਨ ਪੈ ਤੇਤੀ। ਕੇ ਵੀ ਸਜਾ ਪ੍ਰਥਮ ਸੰਸਾਰਾ।
ਤੇ ਅਸੀਂ ਬਹਿ ਗਏ ਹਾਂ ਜੀ ਆਪਣੀ ਸੀਟ ਦੇ ਆ ਕੇ ਅੱਗੇ। ਸੋ ਹੁਣ ਅਸੀਂ ਪਹੁੰਚੇ ਹਾਂ ਜੀ ਲਾਡੋਵਾਲ ਪੈਟਰੋਲ ਪੰਪ ਦੇ ਉੱਤੇ ਤੇ ਇੱਥੇ ਪੈਟਰੋਲ ਪੰਪ ਤੇ ਬੱਸ 'ਚ ਪਵਾਉਣ ਲੱਗੇ ਆ ਤੇਲ, ਟੈਂਕੀ ਕਰਾਉਣ ਲੱਗੇ ਆ ਫੁੱਲ। ਦੇਖਦੇ ਆ ਕਿੰਨੇ ਦਾ ਪਾਉਂਦੇ ਸਰ। ਕਿੰਨੇ ਦਾ ਪਾਓਗੇ ਭਾਈ ਤੇਲ?
4000 ਦਾ ਭਾਈ।
4000 ਦਾ ਤੇਲ ਪਵਾਉਣ ਲੱਗੇ ਆ। ਚਲੋ, ਇਹ ਭਾਜੀ ਪਾ ਰਹੇ ਬੱਸ ਵਿੱਚ ਤੇਲ 4000 ਦਾ। ਕਿੰਨੇ ਸਕੋਰ?
79 ਤੇ 7। ਕਿੰਨੇ?
ਸੋ ਪੈ ਗਿਆ ਮੈਂ ਬੱਸ ਦੇ ਵਿੱਚ 4000 ਦਾ ਤੇਲ ਤੇ ਦੇਖਦੇ ਹਾਂ 4000 ਦੇ ਤੇਲ ਨਾਲ ਹੋ ਜਾਏਗੀ ਸਾਡੀ ਆਉਣ ਜਾਣ ਦੀ। 4000 ਦੀ ਹੋ ਜਾਏਗੀ ਵਾਪਸੀ? ਹੋ ਜਾਏਗੀ 4000 ਚ ਵਾਪਸੀ? ਕਹਿੰਦੇ 4000 ਚ ਵਾਪਸੀ ਹੋ ਜਾਏਗੀ ਸਾਡੀ ਆਉਣ ਜਾਣ ਦੀ। ਤੇ ਚੱਲਦੇ ਹਾਂ ਅਸੀਂ ਬੱਸ ਦੇ ਅੰਦਰ। ਸੋ ਹੁਣ ਅਸੀਂ ਪਹੁੰਚ ਗਏ ਹਾਂ ਜੀ ਲਾਡੋਵਾਲ ਟੂਲ ਪਲਾਜ਼ੇ ਤੇ। ਧੁੰਦ ਬੜੀ ਸੰਘਣੀ ਪਈ ਹੋਈ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਲਾਡੋਵਾਲ ਟੂਲ ਪਲਾਜ਼ਾ, ਰਸ਼ ਵੀ ਲੱਗਾ ਪੂਰਾ ਲਾਡੋਵਾਲ ਟੂਲ ਪਲਾਜ਼ਾ। ਹੁਣ ਅਸੀਂ ਲਾਡੋਵਾਲ ਟੂਲ ਪਲਾਜ਼ਾ ਪਾਰ ਕਰ ਲਿਆ ਤੇ ਆ ਗਿਆ ਜੀ ਸਤਲੁਜ ਦਰਿਆ। ਉਹਦੇ 'ਚ ਸਤਲੁਜ। ਇਹ ਬੈਠਾ ਬਿਸਮਨ ਸਿੰਘ, ਕਰੈਕਸ ਖਾ ਰਿਹਾ ਮੈਂ, ਜਸਲੀਨ ਵੀ ਚਿਪਸ ਖਾ ਰਹੀ ਹੈ।
ਇਹ ਆ ਗਿਆ ਜੀ ਗੇਟ ਗੁਰਦੁਆਰਾ ਤੱਲਣ ਦਾ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਤੱਲਣ ਰੋਡ। ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਤੇ ਜਹਾਜ਼ ਬਣਿਆ ਉੱਤੇ ਗੇਟ ਦੇ। ਚਲੋ ਚਲੋ। ਓਹੋ, ਸੁਰੰਗ ਆ ਗਈ ਹੈ। ਉਹ ਲਿਖਿਆ Gurudwara Talhan Sahib. ਦੇਖੋ ਜੀ, ਜਹਾਜ਼ ਮਿਲਣੇ ਸ਼ੁਰੂ ਹੋ ਗਏ ਇੱਥੋਂ ਹੀ, ਗੇਟ ਤੋਂ ਹੀ। ਜਹਾਜ਼, ਜਹਾਜ਼। ਛੋਟੇ ਛੋਟੇ ਬੱਚੇ ਜਹਾਜ਼ ਵੇਚ ਰਹੇ ਆ ਇੱਥੇ ਹੀ, ਪਿੰਡ ਵੜਦੇ ਹੀ। ਸੋ ਪਹੁੰਚ ਗਏ ਹਾਂ ਜੀ ਅਸੀਂ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਤੱਲਣ। ਬੋਲੇ ਸੋ ਨਿਹਾਲ। ਸੋ ਸੰਗਤਾਂ ਹੁਣ ਪਹੁੰਚੀਆਂ ਗੁਰਦੁਆਰਾ ਤੱਲਣ ਸਾਹਿਬ ਵਿਖੇ ਤੇ ਇਹ ਦੇਖੋ ਜਿਸ ਤਰ੍ਹਾਂ ਜਹਾਜ਼ ਵੇਚ ਰਹੇ ਨੇ ਸਾਰੇ ਬੱਚੇ ਵਗੈਰਾ, ਸਾਰੇ ਇੱਥੇ ਲੈ ਕੇ ਰਹੇ ਨੇ। ਜਿਹਨੇ ਜਿਹਨੇ ਜਹਾਜ਼ ਚੜਾਉਣਾ, ਜਹਾਜ਼ ਲੈ ਰਹੇ ਆ ਆਪਣਾ ਆਪਣਾ।
ਕਿੰਨੇ ਰੁਪਏ ਦਰਜਨ ਹੈ ਯਾਰ? ਹਾਂਜੀ, 1200 ਰੁਪਏ ਦਰਜਨ।
ਸਾਰੀਆਂ ਸੰਗਤਾਂ ਜਹਾਜ਼ ਲੈ ਰਹੀਆਂ। ਆਹ ਦੇਖੋ, ਇਹ ਸਾਰੇ ਸੰਗਤਾਂ ਨੇ ਜਹਾਜ਼ ਲਿੱਤੇ ਆ ਤੇ ਇਹੀ ਜਹਾਜ਼ ਹੁਣ ਅੰਦਰ ਗੁਰਦੁਆਰਾ ਸਾਹਿਬ ਜਾਣਗੇ, ਚੜਨਗੇ।
ਵਾਹਿਗੁਰੂ ਜੀ, ਜਹਾਜ਼ ਲੈ ਜਾਓ ਜੀ।
ਅਨਮੋਲ ਸਿੰਘ ਨੇ ਵੀ ਲੈ ਲਿਆ ਜਹਾਜ਼ ਤੇ ਹੋਰ ਸਾਰੇ ਲੈ ਰਹੇ ਨੇ ਜਹਾਜ਼ ਸੰਗਤਾਂ। ਸੋ ਅਸੀਂ ਹੁਣ ਪਹੁੰਚੇ ਹਾਂ ਜੀ ਗੁਰਦੁਆਰਾ ਤੱਲਣ ਸਾਹਿਬ ਵਿਖੇ। ਤੱਲਣ ਸਾਹਿਬ ਗੁਰਦੁਆਰੇ ਦੀ ਇਹ ਮਹੱਤਤਾ ਹੈ ਕਿ ਇੱਥੇ ਜਿਹੜਾ ਵੀ ਪਿਆਰ ਨਾਲ ਆ ਕੇ ਆਪਣਾ ਜਹਾਜ਼ ਚੜਾਉਂਦਾ ਵਾ ਸ਼ਰਧਾ ਦੇ ਨਾਲ ਤੇ ਗੁਰਦੁਆਰਾ ਸਾਹਿਬ ਆ ਕੇ ਦੇਗ ਦੀ ਅਰਦਾਸ ਕਰਾਉਂਦਾ ਹੈ। ਤਾਂ ਜਿਸ ਤਰ੍ਹਾਂ ਹੁਣ ਅਸੀਂ ਵੀ ਲੈ ਲਿਆ ਜਹਾਜ਼ ਤੇ ਆਪ ਜੀ ਨੂੰ ਦਿਖਾਉਂਦੇ ਹਾਂ ਜਿਹੜੀ ਜਿਹੜੀ ਸੰਗਤਾਂ ਨੇ ਜਹਾਜ਼ ਲਿੱਤਾ। ਤੇ ਇੱਥੇ ਦੀ ਮਹੱਤਤਾ ਇਹ ਹੈ ਕਿ ਜਿਹੜਾ ਵੀ ਇੱਥੇ ਆ ਕੇ ਜਹਾਜ਼ ਚੜਾਉਂਦਾ ਵਾ, ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨਾਂ ਦੇ ਵਿਦੇਸ਼ ਦੇ ਜਿਹਨੇ ਜਾਣ ਦੇ ਚਾਹਵਾਨ ਹੁੰਦੇ ਆ, ਉਹਨਾਂ ਦੇ ਵੀਜ਼ੇ ਜ਼ਰੂਰ ਲੱਗਦੇ ਨੇ ਇੱਥੇ ਆ ਕੇ। ਤੇ ਹੁਣ ਅਸੀਂ ਆਪ ਜੀ ਨੂੰ ਦਿਖਾਉਂਦੇ ਹਾਂ ਸਾਡੇ ਨਾਲ ਜਿਹੜੀ ਜਿਹੜੀ ਸੰਗਤ ਆਈ ਹੈ, ਜਿਨ੍ਹਾਂ ਨੇ ਜਹਾਜ਼ ਲਿੱਤਾ ਤੇ ਜਹਾਜ਼ ਚੜਾ ਰਹੇ ਨੇ। ਸੋ ਉਹਨਾਂ ਦੇ ਤੁਹਾਨੂੰ ਦਿਖਾਉਂਦੇ ਹਾਂ। ਨਾਲ ਆਏ ਹੋਏ ਨੇ ਅੱਜ ਜਿਹੜੇ ਕਿ ਜਹਾਜ਼ ਜਿਨ੍ਹਾਂ ਨੇ ਲਿੱਤਾ ਵਾ, ਇਹ ਵੀ ਸਾਰੇ ਵਿਦੇਸ਼ ਜਾਣ ਦੇ ਚਾਹਵਾਨ ਨੇ, ਜਿਨ੍ਹਾਂ ਨੇ ਹੱਥ 'ਚ ਜਹਾਜ਼ ਪਕੜੇ ਹੋਏ ਆ। ਸਾਰੇ ਜਹਾਜ਼ ਇੱਥੇ ਗੁਰਦੁਆਰਾ ਸਾਹਿਬ ਚੜਾ ਕੇ ਜਾਣਗੇ। ਇਹ ਜਿਸ ਤਰ੍ਹਾਂ ਹੁਣ ਸਾਡੇ ਅਸੀਂ ਵੀ ਲੈ ਕੇ ਆਏ ਆ ਘਰੋਂ, ਅਸੀਂ ਤਾਂ ਆਪਣੇ ਪਰਸਨਲ ਲੈ ਕੇ ਆਏ ਸੀ ਘਰੋਂ ਛੋਟੇ ਜਹਾਜ਼, ਤੇ ਬਾਕੀਆਂ ਨੇ ਇੱਥੇ ਆ ਕੇ ਲਿੱਤੇ ਨੇ ਆ ਸਾਰਿਆਂ ਨੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਸੋ ਜਿਹੜਾ ਵੀ ਇੱਥੇ ਆਂਦਾ ਵੈ, ਗੁਰੂ ਸਾਹਿਬ ਦੇ ਗੁਰਦੁਆਰਾ ਤੱਲਣ ਸਾਹਿਬ ਵਿਖੇ ਜਹਾਜ਼ ਚੜਾਉਂਦਾ ਵੈ, ਪੱਕਾ ਉਹਦਾ ਨਿਸ਼ਚਿਤ ਵੀਜ਼ਾ ਬਾਹਰ ਦਾ ਜ਼ਰੂਰ ਲੱਗਦਾ। ਸੋ ਦੇਖਦੇ ਰਹੋ ਸਾਡੀ ਵੀਡੀਓ, ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਾਵਾਂਗੇ ਆਪ ਜੀ ਨੂੰ ਉੱਥੇ ਆ ਕੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਪਹੁੰਚੇ ਹਾਂ ਜੀ ਬਾਬਾ ਨਿਹਾਲ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਜੋ ਕਿ ਪਿੰਡ ਤੱਲਣ ਦੇ ਵਿੱਚ ਸ਼ੋਭਿਤ ਹੈ।
ਇਹ ਗੁਰਦੁਆਰਾ ਸਾਹਿਬ ਜਲੰਧਰ ਸ਼ਹਿਰ ਦੇ ਵਿੱਚ ਪਿੰਡ ਤੱਲਣ ਵਿੱਚ ਸ਼ੋਭਿਤ ਹੈ। ਇਹ ਗੁਰਦੁਆਰਾ ਸਾਹਿਬ ਜਦੋਂ ਅਸੀਂ ਲੁਧਿਆਣੇ ਤੋਂ ਆਉਣਾ, ਲੁਧਿਆਣੇ ਤੋਂ ਪਹਿਲਾਂ ਆਪ ਜੀ ਨੂੰ ਛੋਟਾ ਦੱਸ ਦਿੰਦਾ, ਲੁਧਿਆਣੇ ਤੋਂ ਆਓਗੇ ਤਾਂ ਲੁਧਿਆਣੇ ਤੋਂ ਤੁਸੀਂ ਜਦੋਂ ਫਗਵਾੜਾ, ਪਹਿਲਾਂ ਫਗਵਾੜਾ ਪਾਰ ਕਰਕੇ ਚਹੇੜੂ, ਚਹੇੜੂ ਪਾਰ ਕਰਕੇ ਫਿਰ ਚਹੇੜੂ ਤੋਂ ਜਦੋਂ ਤੁਸੀਂ ਆਉਣਾ ਵਾ, ਚਹੇੜੂ ਤੋਂ ਜਦੋਂ ਤੁਸੀਂ ਜਲੰਧਰ ਵੱਲ ਨੂੰ ਜਾਣਾ ਤੇ ਨਾਲ ਹੀ ਉੱਥੋਂ ਹੀ ਸਰਵਿਸ ਲਾਈਨ 'ਤੇ ਹੋ ਜਾਣਾ। ਸਰਵਿਸ ਲਾਈਨ 'ਤੇ ਹੋ ਕੇ ਜਦੋਂ ਤੁਸੀਂ ਸਰਵਿਸ ਲਾਈਨ ਪਾ 'ਤੇ ਚੜ੍ਹ ਜਾਓਗੇ ਤਾਂ ਥੋੜ੍ਹਾ ਜਿਹਾ ਅੱਗੇ ਆ ਕੇ ਆਏਗਾ ਮੈਕਡੋਨਲਡ। ਮੈਕਡੋਨਲਡ ਜਿਸ ਤਰ੍ਹਾਂ ਤੁਸੀਂ ਪਾਰ ਕਰੋਗੇ, ਮੈਕਡੋਨਲਡ ਪਾਰ ਕਰਕੇ ਨਾਲ ਹੀ ਪੁਲ ਦੇ ਥੱਲਿਓਂ ਦੀ ਰਾਈਟ ਸਾਈਡ ਤੁਸੀਂ ਚਲੇ ਜਾਣਾ। ਰਾਈਟ ਸਾਈਡ ਜਦੋਂ ਮੁੜ ਗਏ ਤਾਂ ਸਾਹਮਣੇ ਹੀ ਬਾਹਰ ਇੱਕ ਗੇਟ ਬਣਿਆ ਹੋਏਗਾ, ਜਿਸ ਤਰ੍ਹਾਂ ਉੱਥੇ ਜਹਾਜ਼ ਬਣਿਆ ਹੋਇਆ। ਆਪ ਜੀ ਨੂੰ ਦਿਖਾ ਦਾਂਗਾ ਕਿਹੜਾ ਗੇਟ ਹੈ। ਉਹ ਜਹਾਜ਼ ਦੇ ਗੇਟ ਦੇ ਤੁਸੀਂ ਜਿਹੜਾ ਜਹਾਜ਼ ਵਾਲਾ ਗੇਟ ਬਣਿਆ, ਉਸ ਗੇਟ ਤੋਂ ਅੰਦਰ ਵੜ ਜਾਣਾ ਤੇ ਕਿਸੇ ਨੂੰ ਪੁੱਛ ਲੈਣਾ ਪਿੰਡ ਤੱਲਣ ਦੇ। ਬਾਕੀ ਅੱਗੇ ਆ ਕੇ ਨਿਸ਼ਾਨ ਵਗੈਰਾ ਲਗਾਏ ਹੋਏ ਆ ਗੁਰਦੁਆਰਾ ਸਾਹਿਬ ਨੂੰ ਜਾਣ ਵਾਸਤੇ। ਸੋ ਅਗਰ ਆਪ ਜੀ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਹੋ ਤੇ ਹਵੇਲੀ ਤੋਂ ਪਹਿਲਾਂ ਲੱਕੀ ਢਾਬਾ ਹਵੇਲੀ, ਹਵੇਲੀ ਤੋਂ ਪਹਿਲਾਂ ਹੀ ਰਸਤਾ ਅੰਦਰ ਨੂੰ ਮੁੜਦਾ ਹੈ ਖੱਬੇ ਹੱਥ, ਉੱਧਰ ਜਾ ਕੇ ਇਹ ਗੁਰਦੁਆਰਾ ਸਾਹਿਬ ਹੈ ਪਿੰਡ ਤੱਲਣ ਦੇ ਵਿੱਚ ਸੰਤ ਬਾਬਾ ਨਿਹਾਲ ਸਿੰਘ ਜੀ। ਇੱਥੇ ਜਿਹੜਾ ਵੀ ਪਿਆਰ ਨਾਲ ਆ ਕੇ, ਜਿਹੜਾ ਬਾਹਰ ਜਾਣ ਦਾ ਜਿਸਦਾ ਚਾਹਵਾਨ ਹੁੰਦਾ, ਇਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਆਪਣਾ ਜਹਾਜ਼ ਚੜ੍ਹਾਉਂਦਾ ਅਤੇ ਪੱਕਾ ਹੀ ਉਸ ਦਾ ਵੀਜ਼ਾ ਲੱਗਦਾ ਹੈ ਵਿਦੇਸ਼ ਜਾਣ ਦਾ। ਸੋ ਆਓ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਆਪ ਜੀ ਨੂੰ ਵੀ ਕਰਾਵਾਂਗੇ ਦਰਸ਼ਨ ਗੁਰਦੁਆਰਾ ਸਾਹਿਬ ਦੇ। ਸੋ ਦੇਖਦੇ ਰਹੋ ਸਾਡੀ ਵੀਡੀਓ। ਸੋ ਸਾਡੇ ਨਾਲ ਹੈ ਸਾਡੀ ਆਈ ਹੋਈ ਹੈ ਗੁੜੀਆ, ਇਸਨੇ ਵੀ ਇੱਕ ਜਹਾਜ਼ ਤੇ ਆਪਣਾ ਘਰ ਲਿੱਤਾ ਹੈ ਤੇ ਨਾਲ ਜਸਲੀਨ ਨੇ ਵੀ ਆਪਣਾ ਜਹਾਜ਼ ਤੇ ਆਪਣਾ ਘਰ ਲਿੱਤਾ ਕਿ ਇੱਥੇ ਆਪਣੀ ਸ਼ਰਧਾ ਨਾਲ ਇਹ ਚੜਾਵਾਂਗੇ ਤੇ ਬਾਬਾ ਜੀ ਸਾਡੀ ਜਲਦੀ ਅਰਦਾਸ ਸੁਣਨ ਤੇ ਸਾਨੂੰ ਇੱਕ ਵਧੀਆ ਜਿਹਾ ਵੱਡਾ ਸਾਰਾ ਘਰ ਤੇ ਵਿਦੇਸ਼ ਜਾਣ ਦਾ ਸਾਡਾ ਜਿਹੜਾ ਸੁਪਨਾ ਉਹ ਪੂਰਾ ਕਰ ਦੇਣ। ਸੋ ਜਿਹੜੀਆਂ ਸੰਗਤਾਂ ਵਿਦੇਸ਼ ਜਾਣਾ ਚਾਹੁੰਦੀਆਂ ਨੇ, ਇੱਕ ਵਾਰੀ ਇਸ ਗੁਰਦੁਆਰਾ ਸਾਹਿਬ ਆ ਕੇ ਆਪਣਾ ਜਹਾਜ਼ ਜ਼ਰੂਰ ਚੜਾਉਣ ਤੇ ਬਾਬਾ ਜੀ ਆਪ ਜੀ ਦੀਆਂ ਮਨੋਕਾਮਨਾ ਸਾਰੀਆਂ ਪੂਰੀਆਂ ਕਰਨਗੇ। ਸੋ ਜਿਹੜੇ ਜਿਹੜੇ ਵਿਦੇਸ਼ ਜਾਣ ਦੇ ਚਾਹਵਾਨ ਹੈ, ਇਸ ਗੁਰਦੁਆਰਾ ਸਾਹਿਬ ਇੱਕ ਵਾਰੀ ਜ਼ਰੂਰ ਆਉਣ ਦਰਸ਼ਨ ਕਰਨ ਲਈ। ਇੱਧਰ ਵਾ ਜੀ ਜੋੜਾ ਘਰ ਤੇ ਇੱਧਰ ਸਾਰਾ ਬਣਿਆ ਹੋਇਆ ਵਾ ਬਾਜ਼ਾਰ। ਸੋ ਜਿੱਥੇ ਤੁਸੀਂ ਦੇਖ ਰਹੇ ਹੋ ਹਰ ਦੁਕਾਨ ਦੇ ਉੱਤੇ ਤੁਹਾਨੂੰ ਮਿਲ ਜਾਏਗਾ ਜਹਾਜ਼। ਇਸ ਤਰ੍ਹਾਂ ਸਾਹਮਣੇ ਸਾਰੀਆਂ ਦੁਕਾਨਾਂ ਤੇ ਲੱਗੇ ਹੋਏ ਨੇ ਜਹਾਜ਼, ਵੇਚ ਰਹੇ ਨੇ ਸਾਰੇ। ਸੋ ਚੱਲਦੇ ਹਾਂ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਗੇਟ ਵੱਲ ਨੂੰ। ਸਭ ਤੋਂ ਪਹਿਲਾਂ ਧੋਵਾਂਗੇ ਅਸੀਂ ਹੱਥ, ਹੱਥ ਧੋ ਕੇ ਤੇ ਫਿਰ ਚੱਲਾਂਗੇ ਅਸੀਂ ਅੰਦਰ ਦਰਸ਼ਨ ਕਰਨ। ਤੇ ਜਿਹੜਾ ਲਿੱਤਾ ਹੋਇਆ ਆਪਣਾ ਜਹਾਜ਼ ਤੇ ਇਹ ਚੜ੍ਹਾ ਕੇ ਆਵਾਂਗੇ ਜਹਾਜ਼ ਨੂੰ ਆਪਣੇ ਅੰਦਰ ਗੁਰਦੁਆਰਾ ਸਾਹਿਬ। ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ।
ਮੇਰੇ ਪ੍ਰੀਤਮਾ ਜੀਓ। ਸਤਨਾਮ ਸ਼੍ਰੀ
ਮੈਂ ਨੈਣੀ ਨੀਂਦ ਨਾ ਆਵੈ ਜੀਉ, ਮੈਂ ਨੈਣੀ ਨੀਂਦ ਨਾ ਆਵੈ ਜੀਉ, ਪਾਵੈ ਅੰਮ੍ਰਿਤ ਪਾਣੀ, ਪਾਵੈ ਅੰਮ੍ਰਿਤ ਪਾਣੀ।
ਮਿਲ ਮੇਰੇ ਪ੍ਰੀਤਮਾ ਜੀਓ। ਇਸ ਸਥਾਨ ਤੇ ਭਾਈ ਸਾਹਿਬ ਖੜੇ ਹੁੰਦੇ ਨੇ। ਆਪ ਕੇ ਭਾਈ ਸਾਹਿਬ ਕੋਲੋਂ ਪਹਿਲਾਂ ਆਪ ਜੀ ਅਰਦਾਸ ਕਰਵਾ ਲਓ ਤੇ ਅਰਦਾਸ ਕਰਾ ਕੇ ਫਿਰ ਉੱਪਰ ਆਪ ਜੀ ਨੇ ਜਹਾਜ਼ ਚੜਾ ਕੇ ਆਣੇ ਆ। ਸੋ ਚੱਲਦੇ ਹਾਂ ਹੁਣ ਉੱਪਰ। ਤੇ ਭਾਈ ਸਾਹਿਬ ਖੜੇ ਹੁੰਦੇ ਨੇ ਇਸ ਸਥਾਨ ਤੇ। ਜਿਸ ਤਰ੍ਹਾਂ ਸਾਰੀਆਂ ਸੰਗਤਾਂ ਅਰਦਾਸ ਕਰਾ ਰਹੀਆਂ ਤੇ ਚੱਲਦੇ ਹਾਂ ਜੀ ਆਪਾਂ ਉੱਪਰ ਹੁਣ ਜਹਾਜ਼ ਚੜਾਉਣ। ਉੱਪਰ ਰੱਖੇ ਅਖੰਡ ਪਾਠ ਸਾਹਿਬ ਤੇ ਜਹਾਜ਼ ਵੀ ਇੱਧਰ ਹੀ ਚੜਾਉਂਦੇ ਆ। ਚੱਲਦੇ ਆ ਅੰਦਰ ਉੱਪਰ। ਇੱਧਰ ਰੱਖੇ ਹੋਏ ਨੇ ਅਖੰਡ ਪਾਠ ਸਾਹਿਬ ਤੇ ਨਾਲ ਹੀ ਜਹਾਜ਼ ਵੀ ਇੱਧਰ ਹੀ ਚੜ੍ਹਦੇ ਉੱਪਰ।
ਕੀ ਹੋਇਆ ਜੇ ਦੋ ਕਦਮ ਹੋਣ ਲੱਗ ਜਾਂਦਾ, ਕੀ ਕਰਾਂ ਬਦੋ ਬਦੀ ਦਿਲ ਰੋਣ ਲੱਗ ਜਾਂਦਾ, ਕੀ ਕਰਾਂ।
ਚੱਲਦੇ ਆ ਜੀ ਅਸੀਂ ਦਰਸ਼ਨ ਕਰਨ।
ਕਰਾਂ ਬਦੋ ਬਦੀ ਦਿਲ ਰੋਣ ਲੱਗ ਜਾਂਦਾ, ਕੀ ਕਰਾਂ ਬਦੋ ਬਦੀ ਦਿਲ ਰੋਣ ਲੱਗ ਜਾਂਦਾ।
ਸਾਰੀਆਂ ਸੰਗਤਾਂ ਨੇ ਜਹਾਜ਼ ਪਕੜੇ ਹੋਏ ਆ। ਸੋ ਇਸ ਸਥਾਨ ਤੇ ਚੜਾਏ ਜਾਂਦੇ ਨੇ ਜਹਾਜ਼। ਜਹਾਜ਼ ਬਾਬਾ ਜੀ ਇੱਥੇ ਹੀ ਦਿੰਦੇ? ਜਹਾਜ਼ ਇੱਥੇ ਹੀ ਚੜਾਉਂਦੇ? ਅੱਛਾ, ਜਹਾਜ਼ ਚੜਾਈ ਦੇ ਜੀ ਇੱਥੇ। ਇਸ ਸਥਾਨ ਤੇ ਚੜਾਏ ਜਾਂਦੇ ਨੇ ਜਹਾਜ਼। ਸਤਨਾਮ। ਇਸ ਤਰ੍ਹਾਂ ਉਹ ਸੰਗਤਾਂ ਨੇ ਜਹਾਜ਼ ਚੜਾਏ ਹੋਏ ਆ। ਸੋ ਇੱਥੋਂ ਵਾਪਸ ਦੇ ਰਹੇ ਨੇ ਜਹਾਜ਼ ਸਾਰਿਆਂ ਨੂੰ, ਜਿਹੜੇ ਛੋਟੇ ਛੋਟੇ ਬੱਚੇ ਵਗੈਰਾ।
ਸੋ ਇੱਥੇ ਇਹ ਵੀਰ ਖੜ੍ਹੇ ਹੋਏ ਨੇ, ਜਿਹੜੀਆਂ ਸੰਗਤਾਂ ਜਹਾਜ਼ ਚੜ੍ਹਾ ਕੇ ਜਾਂਦੀਆਂ ਨੇ। ਸੋ ਨੋਟ ਕਰੋ, ਜਿਹੜੀਆਂ ਸੰਗਤਾਂ ਜਹਾਜ਼ ਇੱਥੇ ਚੜ੍ਹਾ ਕੇ ਜਾਂਦੀਆਂ ਨੇ, ਵਾਪਸ ਉਹ ਸੰਗਤਾਂ ਜਹਾਜ਼ ਨਾ ਲੈ ਕੇ ਆਉਣ। ਇਹ ਆਪ ਹੀ ਮਨ੍ਹਾ ਕਰ ਦਿੰਦੇ ਨੇ ਕਿ ਜਿਸ ਸੰਗਤ ਨੇ ਜਹਾਜ਼ ਚੜ੍ਹਾਇਆ, ਉਹ ਜਹਾਜ਼ ਵਾਪਸ ਨਾ ਲੈ ਕੇ ਆਉਣ। ਸੋ ਇਹ ਸੰਗਤਾਂ ਨੂੰ ਤਾਂ ਦੇ ਰਹੇ ਆ ਜਹਾਜ਼, ਹੁਣੇ ਆਉਣਗੀਆਂ ਸੰਗਤਾਂ।
ਕਿੱਧਰ ਗਿਆ ਮੇਰਾ ਲਾਲ ਨੀ, ਦੱਸ ਨੀ ਹਵਾਏ ਮੈਨੂੰ।
ਆਹ ਦੇਖੋ, ਜਿਸ ਤਰ੍ਹਾਂ ਬੱਚੇ ਨੇ, ਸਾਰੀ ਸੰਗਤਾਂ ਬੱਚਿਆਂ ਨੂੰ ਵਾਪਸ ਜਹਾਜ਼ ਕਰ ਰਹੇ ਨੇ।
ਕਿੱਧਰ ਗਿਆ ਮੇਰਾ ਲਾਲ ਨੀ, ਦੇਵਾਂ ਕੀ ਜਵਾਬ ਮੈਨੂੰ।
ਸੋ ਜਿਹੜੀਆਂ ਸੰਗਤਾਂ ਨੇ ਜਹਾਜ਼ 'ਚ ਚੜ੍ਹਾਇਆ ਹੈ, ਉਹ ਸੰਗਤਾਂ ਨੂੰ ਜਹਾਜ਼ ਵਾਪਸ ਨਾ ਲੈ ਕੇ ਆਉਣ। ਉਹ ਸੰਗਤਾਂ ਨੂੰ ਜਹਾਜ਼ ਮਨ੍ਹਾ ਆਪ ਹੀ ਕਰ ਦਿੰਦੇ ਨੇ। ਸੋ ਜਿਹੜੀਆਂ ਸੰਗਤਾਂ ਨੇ ਜਹਾਜ਼ ਨਹੀਂ ਚੜ੍ਹਾਇਆ, ਉਹ ਸੰਗਤਾਂ ਜਹਾਜ਼ ਲੈ ਕੇ ਆ ਸਕਦੀਆਂ ਨੇ ਆਪਣੇ ਘਰ ਵਾਪਸ। ਪਹਿਲਾਂ ਪੁੱਛਦੇ ਨੇ ਭਾਈ ਸਾਹਿਬ ਕਿ ਤੁਸੀਂ ਜਹਾਜ਼ ਚੜ੍ਹਾਇਆ ਜਾਂ ਨਹੀਂ ਚੜ੍ਹਾਇਆ। ਉਹਨਾਂ ਨੇ ਨਹੀਂ ਚੜ੍ਹਾਇਆ ਤੇ ਉਹਨਾਂ ਨੂੰ ਜਹਾਜ਼ ਮਿਲੇਗਾ।
ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲੈ ਕੇ, ਕੱਲ੍ਹ ਤੱਕ ਸਾਰੇ
ਇਹ ਸਾਰਿਆਂ ਨੂੰ ਜਹਾਜ਼ ਮਿਲ ਗਏ ਵਾਪਸ। ਸਾਡੀਆਂ ਸੰਗਤਾਂ ਬੈਠੀਆਂ ਹੋਈਆਂ। ਸੋ ਮੱਥਾ ਟੇਕ ਲਿਆ ਜੀ ਹੁਣ ਅਸੀਂ ਇੱਥੇ ਉੱਪਰ, ਜਿੱਥੇ ਅਖੰਡ ਪਾਠ ਰੱਖੇ ਤੇ ਜਿੱਥੇ ਜਹਾਜ਼ ਚੜ੍ਹਦੇ ਨੇ, ਤੇ ਹੁਣ ਚੱਲਦੇ ਆ ਨੀਚੇ। ਸੋ ਇਹ ਨੀਚੇ ਜਾਣ ਦਾ ਰਸਤਾ, ਪੌੜੀਆਂ ਬਣੀਆਂ ਹੋਈਆਂ। ਸਤਿਨਾਮ ਸ਼੍ਰੀ ਵਾਹਿਗੁਰੂ। ਇੱਧਰ ਸਾਹਮਣੇ ਮਿਲ ਰਿਹਾ ਜੀ ਦੇਗ ਦਾ ਪ੍ਰਸ਼ਾਦ। ਇਹ ਬਣੀ ਹੋਈ ਹੈ ਜੀ ਬਿਲਡਿੰਗ, ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਲੰਗਰ ਹਾਲ। ਕਿੰਨਾ ਸੋਹਣਾ ਬਣਾਇਆ ਜੀ ਬਾਹਰੋਂ ਬਿਲਡਿੰਗ, ਲੰਗਰ ਹਾਲ ਕਿੰਨਾ ਸੋਹਣਾ ਬਣਾਇਆ ਹੋਇਆ। ਚੱਲਦੇ ਆ ਲੰਗਰ ਹਾਲ ਦੇ ਅੰਦਰ ਤੇ ਛਕਦੇ ਆ ਜੀ ਅਸੀਂ ਲੰਗਰ। ਅਸੀਂ ਵੀ ਲੈ ਲਿਆ ਜੀ ਪਲੇਟ, ਚਮਚ, ਗਲਾਸ ਤੇ ਚੱਲਦੇ ਆ ਲੰਗਰ ਛਕਣ।
ਸੋ ਲੰਗਰ ਆ ਗਿਆ ਜੀ ਸਾਡਾ ਹੁਣ, ਪ੍ਰਸ਼ਾਦਾ, ਚਾਵਲ, ਰਾਜਮਾਂਹ ਦੀ ਸਬਜ਼ੀ ਤੇ ਨਾਲ ਹੈਗੀ ਦਾਲ। ਤੇ ਛਕਦੇ ਹਾਂ ਹੁਣ ਅਸੀਂ ਲੰਗਰ, ਤੇ ਲੰਗਰ ਛਕ ਕੇ ਤੇ ਫਿਰ ਆਪ ਜੀ ਨੂੰ ਮਿਲਾਂਗੇ ਬਾਹਰ। ਸੋ ਅਸੀਂ ਹੁਣ ਗੁਰਦੁਆਰਾ ਬਾਬਾ ਨਿਹਾਲ ਸਿੰਘ ਜੀ ਪਿੰਡ ਤੱਲਣ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰ ਲਏ ਨੇ, ਜਹਾਜ਼ ਚੜ੍ਹਾ ਲਏ ਨੇ। ਸੋ ਜਹਾਜ਼ ਚੜ੍ਹਾ ਕੇ ਤੇ ਮੱਥਾ ਟੇਕ ਲਿਆ, ਲੰਗਰ ਪ੍ਰਸ਼ਾਦਾ ਛਕ ਲਿਆ, ਚਾਹ ਦਾ ਲੰਗਰ ਛਕ ਲਿਆ ਤੇ ਜਾ ਰਹੇ ਹਾਂ ਜੀ ਵਾਪਸ ਅਸੀਂ ਆਪਣੀ ਬੱਸ ਦੇ ਵਿੱਚ। ਮਿਲਾਂਗੇ ਆਪ ਜੀ ਨੂੰ ਬੱਸ ਦੇ ਵਿੱਚ। ਸੋ ਆਪ ਜੀ ਸੋ ਖੜ੍ਹੇ ਆ ਜੀ ਹੁਣ ਅਸੀਂ ਗੁਰਦੁਆਰਾ ਸਾਹਿਬ, ਜਿਸ ਸਾਡੇ ਨਾਲ ਅੱਜ ਸੰਗਤ ਆਈ ਆ ਬੱਸ ਦੇ ਵਿੱਚ, ਤੇ ਇੱਕ ਉਹਨਾਂ ਦੀ ਹੁਣ ਅਸੀਂ ਸਾਰਿਆਂ ਦੀ ਗਰੁੱਪ ਫੋਟੋ ਲੈ ਲਈ ਹੈ। ਸੋ ਦਿਖਾਉਂਦੇ ਹਾਂ ਆਪ ਜੀ ਨੂੰ ਜਿਹੜੀ ਜਿਹੜੀ ਸੰਗਤ ਸਾਡੇ ਨਾਲ ਆਈ ਹੈ। ਇਹ ਸਾਰੀ ਸੰਗਤ ਆਈ ਆ ਜੀ ਸਾਡੇ ਨਾਲ ਲੁਧਿਆਣੇ ਤੋਂ, ਜਿਹੜੀ ਤੁਸੀਂ ਸੰਗਤ ਦੇਖ ਰਹੇ ਹੋ। ਇਹ ਛੋਟਾ ਬੱਚਾ ਇੱਧਰ ਦੇਖ ਬਿਸਮਨ, ਬਿਸਮਨ। ਇਹ ਸਾਰੀ ਸੰਗਤ ਆਈ ਹੈ। ਸੋ ਇਹ ਸਾਰੀ ਸੰਗਤ ਦੀ ਅਸੀਂ ਆਪਣੀ ਵੀਡੀਓ ਲੈ ਲਈ ਹੈ ਤੇ ਇੱਕ ਜੈਕਾਰਾ ਲਗਾ ਦਈਏ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਦੇ ਆ ਜੀ ਹੁਣ ਬੱਸ ਦੇ ਵਿੱਚ। ਸੋ ਅਸੀਂ ਹੁਣ ਆ ਗਏ ਹਾਂ ਆਪਣੀ ਬੱਸ ਦੇ ਵਿੱਚ ਤੇ ਲਗਾਉਣ ਲੱਗੇ ਹਾਂ ਜੈਕਾਰਾ ਤੇ ਕਰਨ ਲੱਗੇ ਹਾਂ ਰਵਾਨਗੀ ਵਾਪਸੀ ਦੀ। ਬੋਲੇ ਸੋ ਨਿਹਾਲ। ਲੱਗ ਗਿਆ ਜੈਕਾਰਾ ਤੇ ਇੱਥੇ ਹੁਣ ਅਸੀਂ ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ। ਤੇ ਅਗਰ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਕਰ ਲੈਣਾ ਮੇਰੇ ਚੈਨਲ ਨੂੰ, ਤੇ ਅਗਲੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਤੱਕ ਮਿਲਦੀ ਰਹੇ। ਤੇ ਇੱਥੇ ਕਰਦੇ ਹਾਂ ਅਸੀਂ ਅੱਜ ਆਪਣੀ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ, ਮੰਮੀ ਇੱਕ ਜੈਕਾਰਾ ਲਗਾ ਦਿਓ ਤੁਸੀਂ।
ਅੱਛਾ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।